जिला संगरूर पुलिस को एक बड़ी सफलता मिली है। महज 48 घंटे में ब्लाइंड मर्डर केस को सुलझा लिया गया है। दो आरोपियों को गिरफ्तार किया गया है और हत्या में प्रयुक्त कुल्हाड़ी भी बरामद कर ली गई है। एसएसपी ने मीडिया को जानकारी देते हुए बताया कि 27/6/2024 को बलदेव सिंह पुत्र करतार सिंह निवासी बड़ी मानसा अमरगढ़ ने पुलिस को सूचना दी कि उसका भाई गुरचरण सिंह उर्फ टीटी जान केवी एग्रो इंडस्ट्री में 26/6/2024 को आधी रात को फैक्ट्री मानवाला में चौकीदार के तौर पर कार्य करता था। उसे कुछ अज्ञात व्यक्तियों ने पीट पीट कर मार डाला। उसके बयानों के आधार पर अज्ञात व्यक्तियों के खिलाफ मुकदमा नंबर 98 दिनांक 27 को थाना सदर धूरी में अज्ञात लोगों के विरुद्ध दर्ज कर लिया गया था। मामले का पता लगाने के लिए इंस्पेक्टर जगदीप सिंह थाना सदर धूरी और इंस्पेक्टर संदीप सिंह सीआईए संगरूर ने श्री तलविंदर सिंह गिल डीएसपी धूरी की देखरेख में परविंदर सिंह चीमा कप्तान पुलिस संगरूर के नेतृत्व में टीमें गठित की और तकनीकी जांच अमल में लाई गई। जांच के दौरान गुरविंदर सिंह उर्फ गिंदा और हरविंदर पाल सिंह उर्फ प्रिंस निवासी शेरपुर सोडियां के नामजद पर गिरफ्तार कर लिया गया और गिंदा के चाचा के बेटे की निशानदेही पर आरोपियों द्वारा इस्तेमाल की गई कुल्हाड़ी और स्कूटी बरामद कर ली गई।
ਹਾਂਜੀ ਸਰ, ਅੱਜ ਦਾ ਸਰ
ਸਰ, ਇੱਕ ਬਜ਼ੁਰਗ ਕਤਲ ਦੇ ਵਿੱਚ ਸਫਲਤਾ ਮਿਲੀ ਹੈ ਸਰ?
ਜੀ, 26 ਤੇ 27 ਜੂਨ ਦੀ ਦਰਮਿਆਨੀ ਰਾਤ ਨੂੰ ਇੱਕ ਫੈਕਟਰੀ ਧੂਰੀ ਦੇ ਵਿੱਚ ਜੋ ਸਥਿਤ ਹੈ, ਉੱਥੇ ਦੋ ਅਕਿਊਜ਼ਡ ਨੇ ਐਂਟਰ ਕੀਤਾ। ਉੱਥੇ ਜੋ ਚੌਂਕੀਦਾਰ ਸੀ, ਉੱਥੇ ਉਹ ਗੁੱਥਮ ਗੁੱਥਾ ਹੋਏ ਤੇ ਉਹਨਾਂ ਨੇ ਚੌਂਕੀਦਾਰ ਜਿਹੜੇ ਸੀਗੇ ਉਹਨਾਂ ਤੇ ਅਟੈਕ ਕੀਤਾ। ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਤਾਂ ਪਤਾ ਚੱਲਿਆ ਕਿ ਚੌਂਕੀਦਾਰ ਸਾਹਿਬ ਬੜੇ ਜ਼ਖਮੀ ਸੀ, ਜਿਨ੍ਹਾਂ ਦਾ ਨਾਮ ਸੀ ਗੁਰਜੰਟ ਸਿੰਘ, ਤੇ ਉਹਨਾਂ ਦੇ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਮੌਤ ਹੋ ਗਈ। ਤੁਰੰਤ ਸੰਗਰੂਰ ਪੁਲਿਸ ਨੇ ਸਦਰ ਧੂਰੀ ਪੁਲਿਸ ਸਟੇਸ਼ਨ ਵਿੱਚ FIR ਦਰਜ ਕਰ ਲਈ 98 ਨੰਬਰ, ਜੇਰ ਧਾਰਾ ਸੈਕਸ਼ਨ 302 ਤੇ 34 IPC। ਉਸ ਦੇ ਤਹਿਤ ਵੱਖੋ ਵੱਖ ਟੀਮਾਂ ਬਣਾ ਕੇ ਬੜੀ ਮੁਸਤੈਦੀ ਨਾਲ ਕੰਮ ਕਰਿਆ ਗਿਆ ਤੇ 48 ਘੰਟੇ ਦੇ ਅੰਦਰ ਅੰਦਰ ਇਹ ਗੁੱਥੀ ਸੁਲਝਾ ਲਈ ਗਈ। ਦੋਵੇਂ ਅਕਿਊਜ਼ਡ ਆਈਡੈਂਟੀਫਾਈ ਹੋ ਕੇ ਅਰੈਸਟ ਕਰ ਲਏ ਗਏ ਤੇ ਉਹਨਾਂ ਤੋਂ ਵੈਪਨ ਆਫ ਆਫੈਂਸ ਅਤੇ ਜਿਹੜੇ ਟੂ ਵੀਲਰ ਸੀਗੇ, ਤਿੰਨ ਟੂ ਵੀਲਰ, ਉਹ ਵੀ ਰਿਕਵਰ ਕਰ ਲਏ ਗਏ। ਇਸ ਦੇ ਨਾਲ ਹੀ ਇਹ ਵੱਡੀ ਸਫਲਤਾ ਨਾਲ ਇਹ ਬੜਾ ਇੰਪੋਰਟੈਂਟ ਕੇਸ ਕਰੈਕ ਕਰ ਲਿਆ ਗਿਆ ਤੇ ਹੁਣ ਅਸੀਂ ਰਿਮਾਂਡ ਲੈ ਕੇ ਅਕਿਊਜ਼ਡ ਦੀ ਅੱਗੇ ਤਫਤੀਸ਼ ਵਿੱਚ ਦੇਖਾਂਗੇ ਕਿ ਕਿਸ ਦਾ ਕੀ ਰੋਲ ਸੀ। ਜਿਹੜੇ ਦੋ ਅਕਿਊਜ਼ਡ ਹੈਗੇ, ਇੱਕ ਹੈ ਗੁਰਵਿੰਦਰਪਾਲ ਉਰਫ ਗਿੰਦਾ ਅਤੇ ਗੁਰਵਿੰਦਰ ਉਰਫ ਗਿੰਦਾ ਅਤੇ ਦੂਸਰਾ ਹੈ ਹਰਵਿੰਦਰਪਾਲ ਉਰਫ ਗਿਫਟੀ। ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਨੇ ਤੇ ਇਹਨਾਂ ਨੂੰ ਇਹ ਦੋਵੇਂ ਰਹਿਣ ਵਾਲੇ ਹੈਗੇ ਪਿੰਡ ਸ਼ੇਰਪੁਰ ਸੋਢੀਆਂ ਦੇ।
ਕੀ ਮਕਸਦ ਕੀ ਸੀ ਸਰ?
ਇਹ ਚੋਰੀ ਕਰਨ ਗਏ ਸੀ ਉੱਥੇ ਤੇ ਉਸ ਦੇ ਵਿੱਚ ਹੀ ਜਦੋਂ ਉਹਨਾਂ ਨੇ ਵਿਰੋਧ ਕੀਤਾ ਜਿਹੜੇ ਉੱਥੇ ਜੋ ਡਿਸੀਜ਼ਡ ਸੀਗੇ, ਤਾਂ ਤਦ ਇਹਨਾਂ ਦੇ ਵਿੱਚ ਇਹ ਲੜਾਈ ਹੋ ਗਈ ਉੱਥੇ।
ਪਹਿਲੇ ਇਹਨਾਂ ਉੱਪਰ ਕੋਈ ਮੁਕੱਦਮੇ ਹੈਗੇ?
ਜੀ, ਜੋ ਗੁਰਵਿੰਦਰ ਉਰਫ ਗਿੰਦਾ ਹੈ ਉਸ ਤੇ ਤਿੰਨ ਮੁਕੱਦਮੇ ਹੈ ਤੇ ਜਿਹੜਾ ਹਰਵਿੰਦਰਪਾਲ ਉਰਫ ਪ੍ਰਿੰਸ ਹੈ ਉਸ ਤੇ ਇੱਕ ਮੁਕੱਦਮਾ ਪਹਿਲਾਂ ਹੈ।